Laadli (ਭਾਗ 98) ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਭੋਲੀ ਦਾ ਗੁੱਡੀ ਤੇ ਜਵਾਕਾਂ ਪ੍ਰਤੀ ਮੋਹ ਵੇਖ ਕੇ ਸੰਤੋਖੀ ਨੂੰ ਬਾਹਲਾ ਚੰਗਾ ਲੱਗਾ ਤੇ ਖੁਸ਼ ਵੀ ਬਾਹਲੀ ਹੋਈ। ਫਿਰ ਭੋਲੀ ਸੰਤੋਖੀ ਨੂੰ ਕਹਿਣ ਲੱਗੀ, ਅਸੀਂ ਤਾਂ ਲੈਣ ਆਏ ਸੀ ਜਵਾਕਾਂ ਨੂੰ, ਮੈਨੂੰ ਤਾਂ ਘਰ ਖਾਣ ਨੂੰ ਆਂਦਾ ਸੀ। ਗੁੱਡੀ ਵੀ ਹੁਣ ਜਾਣ ਲਈ ਕਾਹਲੀ ਕਰਨ ਲੱਗੀ ਕਿ ਮੈਂ ਵੀ ਜਾਣਾ ਵਾ, ਮੈਨੂੰ ਵੀ ਮਾਏ ਤੇਰੀ ਬਾਹਲੀ ਯਾਦ ਆਉਂਦੀ ਸੀ। ਫਿਰ ਭੋਲੀ ਤੇ ਬਿੱਟੂ ਬਾਰ-ਬਾਰ ਜਦੋਂ ਕਹਿ ਰਹੇ ਸੀ ਕਿ ਸ਼ਾਮੀਂ ਜਾਣਾ, ਤਾਂ ਬਾਪੂ ਜੀ ਤੇ ਸੰਤੋਖੀ ਨੇ ਰੋਕ ਲਿਆ ਕਿ ਕੋਈ ਨਹੀਂ, ਅੱਜ ਦਾ ਦਿਨ ਤੁਸੀਂ ਰੁਕ ਜਾਓ, ਰਹਿ ਲਓ, ਸਵੇਰੇ ਚਲੇ ਜਾਇਓ। ਗੁੱਡੀ ਨੇ ਮਾਂ ਤੇ ਬਾਪੂ ਜੀ ਦੇ ਕਹਿਣ ਤੇ ਸੱਸ ਨੂੰ ਰੋਕ ਰੋਕ ਲਿਆ, ਮਨਾ ਲਿਆ ਤੇ ਕਿਹਾ ਕੋਈ ਗੱਲ ਨਹੀਂ, ਆਪਾਂ ਸਵੇਰੇ ਚੱਲਾਂਗੇ। ਫਿਰ ਬਿੱਟੂ ਕਹਿਣ ਲੱਗਾ, ਮੈਂ ਤਾਂ ਸਿਕੰਦਰ ਸਿਉਂ ਵੱਲ ਜਾਣਾ ਸੀ, ਬਾਹਲੇ ਕੰਮ ਨੇ। ਫਿਰ ਮਾਂ ਨੇ ਕਿਹਾ, ਚੱਲ ਕੋਈ ਨਹੀਂ ਪੁੱਤ, ਸਵੇਰੇ ਚੱਲਾਂਗੇ। ਹੁਣ ਰਾਤ ਭਰ ਸਾਰੇ ਜਾਣੇ ਕਦੇ ਖੁਸ਼ੀ ਕਦੇ ਗਮੀ ਦੀਆਂ ਗੱਲਾਂ ਕਰਦੇ ਰਹੇ, ਨਿਆਣਿਆਂ ਨਾਲ ਬਾਤਾਂ ਪਾਉਂਦੇ ਰਹੇ ਬਿੱਟੂ ਤੇ ਬਾਪੂ ਜੀ। ਸਵੇਰੇ ਸਾਰੇ ਜਾਣੇ ਤਿਆਰ ਸੀ ਜਾਣ ਲਈ। ਪ੍ਰੀਤੀ ਰੋਣ ਲੱਗ ਗਈ ਤੇ ਬੋਲੀ, ਬਾਪੂ ਜੀ ਕੋਲ ਰਹਿਣਾ, ਬਾਪੂ ਜੀ ਕੋਲ ਰਹਿਣਾ। ਬਾਪੂ ਜੀ ਹੱਸ ਕੇ ਕਹਿਣ ਲੱਗੇ, ਕੋਈ ਨਹੀਂ ਮੱਲ, ਜਦੋਂ ਵੱਡੀ ਹੋਏਂਗੀ ਉਦੋਂ ਆ ਜਾਇਆ ਕਰੀਂ, ਤੇ ਰੋਂਦੀ ਹੋਈ ਨੂੰ ਗਲੇ ਲਾ ਲਿਆ। ਪਰ ਫੇਰ ਵੀ ਰੋਂਦੀ ਰੋਂਦੀ ਪ੍ਰੀਤੀ ਕਾਰ 'ਚ ਬੈਠ ਗਈ ਤੇ ਤਜਿੰਦਰ ਪਿਓ ਦੀ ਗੋਦੀ ਵਿੱਚ ਬੈਠ ਗਿਆ, ਸਟੀਅਰਿੰਗ ਫੜਦਾ ਜਾਵੇ। ਸਾਰੇ ਜਾਣੇ ਬੈਠ ਗਏ ਤੇ ਪ੍ਰੀਤੀ ਉਦਾਸ ਬੈਠੀ ਬਾਰੀ 'ਚੋਂ ਹੱਥ ਹਿਲਾਉਂਦੀ ਜਾਵੇ। ਹੁਣ ਦੁਪਹਿਰ ਤੱਕ ਸਾਰੇ ਜਾਣੇ ਘਰ ਪਹੁੰਚ ਗਏ। ਬਿੱਟੂ ਸਿੱਧਾ ਕੰਮ ਤੇ ਚਲਾ ਗਿਆ। ਆਥਣੇ ਸੱਸ ਜਵਾਕਾਂ ਤੇ ਗੁੱਡੀ ਨੂੰ ਲੈ ਕੇ ਨੇੜਲੇ ਗੁਰਦੁਆਰਾ ਸਾਹਿਬ ਚਲੀ ਗਈ। ਦੇ ਦੇਰ ਰਾਤ ਹੁਣ ਬਿੱਟੂ ਕੰਮ ਤੇ ਜਿਵੇਂ ਜਾਣ ਲੱਗ ਗਿਆ ਤਾਂ ਦੇਰ ਰਾਤ ਵੇਲੇ ਆਇਆ। ਅਗਲੇ ਦਿਨ ਤੋਂ ਪ੍ਰੀਤੀ ਆਪਣੇ ਆਂਗਣਵਾੜੀ ਵਿੱਚ ਜਾਣ ਲੱਗੀ। ਮਹੀਨੇ ਖੰਡ ਵਿੱਚ ਵਾਹਵਾ ਕੁਝ ਸਿੱਖ ਗਈ ਸੀ। ਹੁਣ ਸਮਾਂ ਨਿਕਲਦਾ ਗਿਆ। ਬਿੰਦਰੋ ਹੋਰਾਂ ਨਾਲ ਵੀ ਫੋਨ ਤੇ ਗੱਲਬਾਤ ਹੋ ਜਾਂਦੀ ਸੀ। ਕਦੇ ਗੁੱਡੀ ਬਿੱਟੂ ਕਰ ਆਉਂਦੇ ਉਹਦੇ ਨਾਲ ਗੱਲ, ਕਦੇ ਗੁਰਭੇਜ ਤੇ ਸੁਰਜੀਤ ਹੁਣੀ ਕਰ ਆਉਂਦੇ। ਫਿਰ ਇੱਕ ਦਿਨ ਦੁਸ਼ਹਿਰੇ ਦੇ ਲਾਗੇ ਸੁਰਜੀਤ ਗੁਰਭੇਜ ਨਾਲ ਆਈ ਡੱਬਾ ਲੈ ਕੇ, ਬਾਹਲੀ ਖੁਸ਼ ਸੀ। ਮੂੰਹ ਮਿੱਠਾ ਕਰਵਾਇਆ ਭੋਲੀ ਦਾ, ਗੁੱਡੀ ਦਾ। ਨਾਲੇ ਦੱਸਿਆ ਕਿ ਬਿੰਦਰੋ ਦੱਸਦੀ ਪਈ ਆ ਉਹਦੇ ਪੈਰ ਭਾਰੀ ਨੇ, ਕੰਮ ਵੀ ਕਰਦੀ ਆ ਉੱਥੇ, ਨਾਲੇ ਕੰਮ ਤੇ ਜਾਂਦੀ ਆ ਨਾ, ਆਖਦੀ ਸੀ ਕੰਮ ਕੀਤੇ ਬਿਨਾਂ ਸਰਨਾ ਨਹੀਂ। ਭੋਲੀ ਬਾਹਲੀ ਖੁਸ਼ ਹੋਈ, ਨਾਲੇ ਗੁੱਡੀ ਨੂੰ ਵੀ ਵਾਧੂ ਚਾਅ ਚੜ੍ਹਿਆ ਸੁਣ ਕੇ ਤੇ ਹੱਥ ਜੋੜਨ ਲੱਗੀ, ਵਾਹਿਗੁਰੂ ਜੀ ਸਭ ਸੁੱਖ ਰੱਖਿਓ। ਫਿਰ ਸੁਰਜੀਤ ਨੇ ਦੱਸਿਆ ਕਿ ਬਿੰਦਰੋ ਕਹਿੰਦੀ ਸੀ ਜਵਾਕਾਂ ਤੋਂ ਮਗ- ਜਵਾਕ ਤੋਂ ਮਗਰੋਂ ਪੱਕਾ ਆਉਣਗੇ ਪੰਜਾਬ, ਗੇੜਾ ਮਾਰਨਗੇ। ਗੁੱਡੀ ਵੇਖਦੀ ਪਈ ਸੀ ਸੁਰਜੀਤ ਮਾਮੀ ਦੇ ਬੋਲਾਂ ਵਿੱਚ ਕਿੰਨਾ ਚਾਅ ਸੀ, ਕਿੰਨੀ ਖੁਸ਼ੀ ਸੀ। ਫਿਰ ਮਾਮੀ ਦੀਆਂ ਅੱਖਾਂ ਵੀ ਨਮ ਜਿਹੀਆਂ ਹੋ ਗਈਆਂ। ਗੁਰਭੇਜ ਗੁੱਡੀ ਨੂੰ ਕਹਿਣ ਲੱਗਾ, ਮੇਰਾ ਲੱਗਣਾ ਚੱਕਰ ਕਰਨੈਲ ਕੰਨੀ, ਉਹਨੂੰ ਦਵਾਂਗਾ ਸੁਨੇਹਾ ਕਿ ਤੇਰੇ ਬਾਪੂ ਜੀ ਹੋਰਾਂ ਵੱਲ ਸੁਨੇਹਾ ਦੇ ਆਵੇ। ਗੁੱਡੀ ਖੁਸ਼ ਹੋ ਗਈ ਸੁਣ ਕੇ। ਹੁਣ ਦੀਵਾਲੀ ਵੀ ਆ ਗਈ ਤੇ ਦੇਖਦੇ ਦੇਖਦੇ ਸਾਲ ਨਿਕਲ ਗਿਆ।
ਤਜਿੰਦਰ ਹੁਣ ਬਾਹਲਾ ਸ਼ੈਤਾਨ ਹੋ ਗਿਆ। ਪ੍ਰੀਤੀ ਸਿਆਣੀ ਹੁੰਦੀ ਜਾ ਰਹੀ ਸੀ, ਚੀਜ਼ਾਂ ਝੱਟ ਸਿੱਖਦੀ ਪੜ੍ਹਦੀ ਆਂਗਣਵਾੜੀ ਵਿੱਚ ਜਾ ਕੇ। ਆਂਗਣਵਾੜੀ ਵਾਲੀ ਭੈਣ ਵੀ ਕਹਿੰਦੀ ਕਿ ਇਹ ਕੁੜੀ ਨੇ ਬਾਹਲੀ ਪੜ੍ਹਾਈ ਕਰਨੀ ਆ, ਦੇਖਿਓ ਤੁਸੀਂ। ਪ੍ਰੀਤੀ ਘਰ ਆ ਕੇ ਜਦੋਂ ਤਿੰਨ ਕੰਮਾਂ ਵਾਲੀ ਕਾਪੀ ਚੁੱਕਦੀ ਤਾਂ ਤਜਿੰਦਰ ਉਹਦੇ ਹੱਥੋਂ ਕਾਪੀ ਖੋਹੰਦਾ, ਭੁੰਜੇ ਬੈਠ ਕੇ ਵਰਕੇ ਜਿਹੇ ਪਲਟਦਾ। ਫਿਰ ਭੋਲੀ ਕਹਿੰਦੀ, ਗੁੱਡੀ ਪੜ੍ਹਨਾ ਤਾਂ ਇਹਨੇ ਵੀ ਵਾਧੂ ਆ ਮੈਨੂੰ ਲੱਗਦਾ। ਫਿਰ ਦੋਹੇਂ ਨੂੰਹ ਸੱਸ ਹੱਸ ਪੈਂਦੀਆਂ। ਹੁਣ ਨਵੇਂ ਸਾਲ ਮਗਰੋਂ ਲੋਹੜੀ ਆ ਗਈ। ਭੋਲੀ ਨੇ ਤਜਿੰਦਰ ਤੇ ਪ੍ਰੀਤੀ ਦੀ ਵੀ ਇਸ ਵਾਰ ਲੋਹੜੀ ਧੂਮ-ਧਾਮ ਨਾਲ ਮਨਾਈ। ਸੁਰਜੀਤ, ਗੁਰਭੇਜ ਹੋਰੀਂ, ਗੁੱਡੀ ਦੇ ਮਾਪੇ ਗੁਰਜੀਤ ਹੋਰੀਂ ਵੀ ਆਏ। ਸੁਰਜੀਤ ਨੇ ਸੰਤੋਖੀ ਨੂੰ ਬਿੰਦਰੋ ਦੀ ਵਧਾਈ ਦਿੱਤੀ। ਸੁਣ ਕੇ ਸਭ ਨੂੰ ਖੁਸ਼ੀ ਹੋਈ। ਖੋਰੇ ਕਦੋਂ ਖੁਸ਼ਖਬਰੀ ਆ ਜਾਵੇ ਕਿ ਹੁਣ ਦੱਸ ਦੇ ਕਿ ਜਵਾਕ ਹੋ ਗਿਆ ਉਹਦੇ। ਬਸ ਨਾਲੇ ਹੁਣ ਕੱਲੀ ਨੂੰ ਵੇਖਣਾ ਪੈਣਾ, ਸੁਰਜੀਤ ਕਹਿਣ ਲੱਗੀ। ਫਿਰ ਥੋੜ੍ਹੀ ਦੇਰ ਮਗਰੋਂ ਸਾਰੇ ਤਜਿੰਦਰ ਤੇ ਪ੍ਰੀਤੀ ਦੀ ਲੋਹੜੀ ਵਿੱਚ ਰੁੱਝ ਗਏ। ਭੋਲੀ ਕਾ ਘਰ ਵੀ ਖੁੱਲ੍ਹਾ ਡੁੱਲ੍ਹਾ ਸੀ। ਕੱਚੇ ਪਾਸੇ ਵੱਲ ਲੋਹੜੀ ਦੀ ਸਾਰੀ ਤਿਆਰੀ ਕੀਤੀ। ਲੋਹੜੀ ਤੇ ਬਿੱਟੂ ਨੇ ਸਿਕੰਦਰ ਸਿਉਂ ਨੂੰ ਵੀ ਸੱਦਿਆ ਤੇ ਕਮਲ ਦੇ ਮਾਪੇ ਵੀ ਆ ਗਏ। ਗੁੱਡੀ ਨੂੰ ਵਿੱਚੋਂ ਵਿੱਚ ਡਰ ਸੀ ਕਿਤੇ ਗੁਰਨਾਮ ਵੀਰ ਨਾ ਆ ਜਾਏ, ਕਿਉਂਕਿ ਕਾਫੀ ਸਮੇਂ ਤੋਂ ਗੁਰਨਾਮ ਆਇਆ ਹੀ ਨਹੀਂ ਸੀ। ਪਰ ਲੋਹੜੀ ਸੋਹਣੀ ਮਨਾਈ ਗਈ, ਗੁਰਨਾਮ ਆਇਆ ਨਹੀਂ। ਤੇਜਿੰਦਰ ਹੁਣ ਵਾਧੂ ਬੋਲਦਾ ਸੀ, ਮੰਮੀ, ਡੈਡੀ, ਦਾਦੀ, ਨਾਨਾ, ਨਾਨੀ ਤੇ ਭੱਜਿਆ ਵੀ ਵਾਹਲਾ ਫਿਰਦਾ ਸੀ। ਗੁਰਜੀਤ ਦਾ ਮੁੰਡਾ ਵੀ ਵਾਧੂ ਤੇਜ਼ ਸੀ, ਉਹਦੀ ਪ੍ਰੀਤੀ ਨਾਲ ਜਮਾਂ ਨਹੀਂ ਬਣਦੀ ਸੀ। ਸਾਰਿਆਂ ਤੋਂ ਲੁਕਦਾ ਆਉਂਦਾ ਤੇ ਪ੍ਰੀਤੀ ਨੂੰ ਧੱਕਾ ਜਿਹਾ ਦੇ ਜਾਇਆ ਕਰੇ। ਪ੍ਰੀਤੀ ਵਿਚਾਰੀ ਨਾ ਵੀਰੇ ਨਾ ਵੀਰੇ ਕਰੀ ਜਾਵੇ। ਚਲੋ ਲੋਹੜੀ ਵੀ ਸੋਹਣੀ ਨਿਕਲ ਗਈ। ਅੱਗੇ ਹੁਣ ਭੋਲੀ ਨੂੰ ਪ੍ਰੀਤੀ ਦੀ ਸੀ ਕਿ ਕਿਸੇ ਸਕੂਲ 'ਚ ਲਗਾ ਦੇਵਾਂ, ਤੇਜਿੰਦਰ ਨੂੰ ਆਂਗਣਵਾੜੀ ਵਿੱਚ ਲਗਾਉਣਾ ਸੀ। ਗੁੱਡੀ ਨੂੰ ਸੱਸ ਦੀ ਇਸ ਗੱਲ ਦਾ ਬਾਹਲਾ ਸਹਾਰਾ ਸੀ ਕਿ ਉਹ ਪੜ੍ਹਾਈ ਦੀ ਕਿੰਨੀ ਫਿਕਰ ਕਰਦੀ ਹੈ ਜਵਾਕਾਂ ਦੀ। ਫਿਰ ਇੱਕ ਦਿਨ ਭੋਲੀ ਨੇ ਬਿੱਟੂ ਨਾਲ ਗੱਲ ਕੀਤੀ ਕਿ ਪ੍ਰੀਤੀ ਨੂੰ ਸਕੂਲ ਲਵਾਉਣਾ ਕਿਸੇ 'ਚ ਚੰਗੇ 'ਚ। ਬਿੱਟੂ ਨੇ ਹੁਣ ਮਨ੍ਹਾ ਕਰ ਦਿੱਤਾ ਕਿ ਮੈਂ ਖਰਚਾ ਨਹੀਂ ਕਰ ਸਕਦਾ ਇਹਦਾ, ਤੁਹਾਨੂੰ ਬਾਕੀ ਜੋ ਤੁਸੀਂ ਕਰਨਾ, ਤੁਹਾਨੂੰ ਜੋ ਠੀਕ ਲੱਗੇ ਕਰੋ। ਮਾਂ ਨੇ ਬੜਾ ਮਨਾਇਆ, ਬੜਾ ਸਮਝਾਇਆ, ਪਰ ਬਿੱਟੂ ਮੰਨਿਆ ਨਹੀਂ। ਤਾਂ ਮਾਂ ਨੇ ਪ੍ਰੀਤੀ ਨੂੰ ਲਿਆ ਤੇ ਨੇੜਲੇ ਸਰਕਾਰੀ ਸਕੂਲ ਵਿੱਚ ਦਾਖਲ ਕਰਾ ਦਿੱਤਾ, ਜਿੱਥੇ ਕੁੜੀਆਂ ਦੀ ਪੜ੍ਹਾਈ ਦਾ ਕੋਈ ਖਰਚਾ ਨਹੀਂ ਸੀ, ਤੇ ਤੇਜਿੰਦਰ ਨੂੰ ਆਂਗਣਵਾੜੀ ਵਿੱਚ ਲਾ ਦਿੱਤਾ। ਕਦੇ-ਕਦੇ ਗੁੱਡੀ ਤੇ ਭੋਲੀ ਤੇਜਿੰਦਰ ਨੂੰ ਲੈਣ ਚਲੇ ਜਾਂਦੇ, ਛੱਡਣ ਚਲੇ ਜਾਂਦੇ ਤੇ ਪ੍ਰੀਤੀ ਨੂੰ ਭੋਲੀ ਆਪ ਹੀ ਸਕੂਲੋਂ ਲੈ ਕੇ ਆਉਂਦੀ ਸੀ। ਹੁਣ ਇੱਕ ਦਿਨ ਗੁਰਭੇਜ ਤੇ ਮਾਮੀ ਸੁਰਜੀਤ ਹੋ ਕੇ ਖੁਸ਼ ਹੋ ਕੇ ਆਏ, ਹੱਥ 'ਚ ਲੱਡੂ ਤੇ ਬਰਫੀ ਦਾ ਡੱਬਾ ਚੁੱਕਿਆ ਹੋਇਆ ਸੀ। ਮਾਮੀ ਤਾਂ ਬਾਹਲੀ ਖੁਸ਼ ਸੀ, ਮੂੰਹ ਮਿੱਠਾ ਕਰਵਾਉਂਦੀ ਹੋਈ ਦੱਸਣ ਲੱਗੀ ਕਿ ਬਿੰਦਰੋ ਦੇ ਜੋੜੇ ਜਵਾਕ ਹੋਏ ਨੇ, ਇੱਕ dhee ਤੇ ਇੱਕ ਪੁੱਤ। ਗੁੱਡੀ ਤੇ ਭੋਲੀ ਬਾਹਲੀਆਂ ਖੁਸ਼ ਹੋਈਆਂ। ਗੁਰਭੇਜ ਦੱਸਣ ਲੱਗਾ ਕਿ ਸੁਰਿੰਦਰ ਦੱਸ ਰਿਹਾ ਸੀ ਕਿ ਦੋਹੇਂ ਜਵਾਕ ਗੋਲੂ ਮੋਲੂ ਜਿਹੇ ਨੇ। ਭੋਲੀ ਭੋਲੀ ਤਾਂ ਬਾਹਲੀ ਖੁਸ਼ ਹੋਈ ਤੇ ਕਹਿਣ ਲੱਗੀ, ਉੱਥੇ ਦਾਈ ਮਿਲ ਗਈ ਸੀ ਇਹਨਾਂ ਨੂੰ? ਕੋਈ ਲਾਗੇ ਸੀਗੀ ਡਾਕਟਰਨੀ? ਸਭ ਠੀਕ ਹੋਇਆ ਨਾ? ਤਾਂ ਸੁਰਜੀਤ ਬੋਲੀ, ਨਹੀਂ ਭੈਣ, ਬਿੰਦਰੋ ਦੱਸਦੀ ਸੀ ਉੱਥੇ ਦਾਈਆਂ ਕਿੱਥੇ ਨੇ, ਉਹਦਾ ਤਾਂ ਆਪਰੇਸ਼ਨ ਹੋਇਆ। ਅੱਛਾ, ਹੈਂ? ਗੁੱਡੀ ਬੋਲੀ।
ਤਾਂ ਸੁਰਜੀਤ ਹੌਲੀ ਜਿਹੇ ਭੋਲੀ ਤੇ ਗੁੱਡੀ ਨੂੰ ਦੱਸਣ ਲੱਗੀ, ਚੀਰਾ ਦਿੱਤਾ ਢਿੱਡ 'ਚ ਉਹਦੇ, ਦਰਦਾਂ ਨਹੀਂ ਲੱਗੀਆਂ, ਡਾਕਟਰਾਂ ਨੇ ਡਰਾ ਦਿੱਤਾ ਸੀ। ਸੁਰਿੰਦਰ ਨੇ ਦੱਸਿਆ, ਨਾਲੇ ਦੋਹੇ ਜਵਾਕ ਰਾਤ ਦੇ ਦੋ ਵਜੇ ਹੋਏ ਨੇ, ਹਸਪਤਾਲ ਵਿੱਚ ਹੀ ਰੁਕਣਾ ਪੈਣਾ ਉਹਨਾਂ ਨੂੰ, ਦੱਸਦਾ ਸੀ ਸੁਰਿੰਦਰ, ਬਾਹਲਾ ਵੱਡਾ ਹਸਪਤਾਲ ਆ। ਭੋਲੀ ਬੋਲੀ, ਹੇ ਵਾਹਿਗੁਰੂ, ਧੰਨ ਆ ਬਿੰਦਰੋ, ਜਿਹੜੀ ਕੱਲੀ ਨੇ ਦੋਹੇ ਜਵਾਕ ਦੇਖਣੇ ਨੇ। ਹੁਣ ਜੇ ਲਾਗੇ ਹੁੰਦੇ ਦੋ ਦਿਨ ਗੁੱਡੀ ਕੱਢ ਆਂਦੀ, ਉਹਦੇ ਕੋਲ ਰਹਿ ਲੈਂਦੀ ਸਵਾ ਮਹੀਨਾ, ਹਨਾ, ਪਤਾ ਪਤਾ ਹੀ ਨਹੀਂ ਸੀ ਲੱਗਣਾ। ਹੁਣ ਪੰਜੀਰੀ ਦਾ ਕੀ ਕਰਨਾ ਫਿਰ, ਨਾਲੇ ਜਵਾਕਾਂ ਦੇ ਪੋਤੜੇ ਤੇ ਹੋਰ ਕੱਪੜੇ। ਗੁੱਡੀ ਬੋਲੀ, ਉਹ ਤਾਂ ਮੈਂ ਪੁੱਛਿਆ ਨਹੀਂ, ਬਾਹਲੀ ਗੱਲ ਹੀ ਨਹੀਂ ਹੋਈ ਮੇਰੀ, ਮੈਨੂੰ ਤਾਂ ਦਾਦੀ ਬਣਨ ਦਾ ਹੀ ਬਾਹਲਾ ਚਾਅ ਸੀ, ਜੋੜੇ ਜਵਾਕਾਂ ਦਾ ਸੁਣ ਕੇ ਬਾਹਲੀ ਖੁਸ਼ੀ ਹੋਈ, ਸੁਰਜੀਤ ਬੋਲੀ। ਭੋਲੀ ਕਹਿਣ ਲੱਗੀ, ਹੂੰ, ਗੁੱਡੀ ਦੀ ਗੱਲ ਵੀ ਠੀਕ ਆ। ਨੀ ਗੁੱਡੀ, ਤੂੰ ਇੱਕ ਕੰਮ ਕਰ, ਤੂੰ ਤੇ ਬਿੱਟੂ ਫੋਨ ਕਰਕੇ ਆਓ, ਜਾ ਕੇ ਉਹਨੂੰ ਪੁੱਛੋ ਪੰਜੀਰੀ ਤੇ ਹੋਰ ਜਿਹੜੀ ਚੀਜ਼ ਚਾਹੀਦੀ ਆ ਦੱਸ ਦੇ, ਆਪਾਂ ਇੱਥੋਂ ਹੀ ਘੱਲ ਦੇਵਾਂਗੇ, ਕਿਵੇਂ ਤਾਂ ਜਾਂਦੀਆਂ ਹੋਣਗੀਆਂ ਖਾਣ ਪੀਣ ਦੀਆਂ ਚੀਜ਼ਾਂ ਬਾਹਰ। ਗੁਰਭੇਜ ਦੇਖ ਰਿਹਾ ਸੀ ਸਲਾਹਾਂ ਹੁੰਦੀਆਂ ਨੂੰ ਤੇ ਬੋਲਿਆ, ਐਦਾਂ ਕਿਵੇਂ ਚਲਾ ਚਲੀਆਂ ਜਾਣਗੀਆਂ ਚੀਜ਼ਾਂ, ਚਿੱਠੀ ਪੱਤਰ ਹੀ ਜਾਂਦਾ, ਭੈਣ ਤੂੰ ਵੀ ਕੀ ਗੱਲਾਂ ਕਰਦੀ ਆਂ। ਪਰ ਹੈ ਤਾਂ ਦੋਹਾਂ ਨੂੰ ਔਖਾ, ਗੁਰਭੇਜ ਸੁਰਿੰਦਰ ਤੇ ਬਿੰਦਰੋ ਦਾ ਫਿਕਰ ਕਰਦਾ ਬੋਲਿਆ। ਫਿਰ ਗੁਰਭੇਜ ਕਹਿਣ ਲੱਗਾ, ਗੁੱਡੀ ਤੂੰ ਵੈਸੇ ਫੋਨ ਕਰ ਲਈਂ ਬਿੱਟੂ ਨਾਲ ਜਾ ਕੇ, ਹੌਸਲਾ ਰੱਖਣ ਨੂੰ ਕਹੀਂ ਉਹਨਾਂ ਨੂੰ, ਪਰਦੇਸਾਂ 'ਚ ਚੀਜ਼ ਤਾਂ ਭੇਜੀ ਨਹੀਂ ਜਾਣੀ, ਹੌਸਲਾ ਤੇ ਦੁਆਵਾਂ ਭੇਜੀਆਂ ਜਾ ਸਕਦੀਆਂ ਨੇ। ਹਾਂ ਵੀਰ, ਸਹੀ ਕਿਹਾ, ਹੇ ਵਾਹਿਗੁਰੂ ਮਿਹਰ ਕਰਿਓ, ਭੋਲੀ ਬੋਲੀ। ਸ਼ਾਮ ਨੂੰ ਗੁੱਡੀ ਸੱਸ ਦੇ ਕਹਿਣ ਤੇ ਬਿੱਟੂ ਦੇ ਆਉਣ ਤੋਂ ਪਹਿਲਾਂ ਹੀ ਤਿਆਰ ਹੋ ਗਈ। ਬਿੱਟੂ ਨੌ ਕੁ ਵਜੇ ਆਇਆ ਸੀ। ਮਾਂ ਨੇ ਖੁਸ਼ਖਬਰੀ ਸੁਣਾਈ ਪਹਿਲਾਂ ਸੁਰਿੰਦਰ ਤੇ ਬਿੰਦਰੋ ਦੇ ਜਵਾਕਾਂ ਦੀ, ਨਾਲੇ ਮੂੰਹ ਮਿੱਠਾ ਕਰਾਇਆ। ਬਿੱਟੂ ਨੂੰ ਵੀ ਖੁਸ਼ੀ ਹੋਈ ਸੁਣ ਕੇ ਤੇ ਬੋਲਿਆ, ਚਲੋ ਚੰਗਾ, ਜੋੜੇ ਹੋ ਗਏ, ਹੁਣ ਦੋਹਾਂ ਨੂੰ ਤੰਗ ਕਰਿਆ ਕਰਨਗੇ, ਜੋੜੇ ਸੰਭਾਲਣੇ ਬੜੇ ਔਖੇ ਹੁੰਦੇ ਆ। ਮਾਂ ਬਿੱਟੂ ਵੱਲ ਵੇਖਣ ਲੱਗੀ। ਫਿਰ ਬਿੱਟੂ ਚੁੱਪ ਹੋ ਗਿਆ। ਫਿਰ ਨਾਲ ਹੀ ਮਾਂ ਨੇ ਕਿਹਾ, ਹੁਣ ਪਰਨਾ ਜਿਹਾ ਬੰਨ੍ਹ ਲਾ, ਫਿਰ ਏਦਾਂ ਹੀ ਜਾਂ ਏਦਾਂ ਹੀ ਚਲਾ ਜਾ, ਫੋਨ ਕਰਕੇ ਆਓ, ਰਾਜੀ ਖੁਸ਼ੀ ਕਰਕੇ ਆਓ, ਜਾਂ ਗੁੱਡੀ ਨੂੰ ਲੈ ਜਾ ਨਾਲ। ਤਾਂ ਬਿੱਟੂ ਗੁੱਡੀ ਵੱਲ ਵੇਖ ਵੇਖ ਵੇਖਣ ਲੱਗਾ ਤੇ ਮਾਂ ਵੱਲ ਵੇਖ ਕੇ ਬੋਲਿਆ, ਰਾਜੀ ਖੁਸ਼ੀ, ਇਹ ਤਾਂ ਹਟਦੀ ਹੁੰਦੀ ਫੋਨ ਤੋਂ, ਇਹ ਤਾਂ ਲੱਗੀ ਰਹਿੰਦੀ ਆ, ਮੈਂ ਜਦੋਂ ਘਰੇ ਲਵਾ ਦੂੰ ਉਦੋਂ ਕਰ ਲਿਓ ਗੱਲ, ਤੂੰ ਜਾਣਾ ਕਿ ਨਹੀਂ, ਚੱਲ ਜਾ ਸਿੱਧਾ ਹੋ ਕੇ, ਮਤਲਬ ਚੰਗਾ ਨਹੀਂ ਲੱਗਦਾ, ਫੋਨ ਕਰਕੇ ਵਧਾਈ ਦੇ ਕੇ ਆਓ, ਨਾਲ ਮੇਰੇ ਵੱਲੋਂ ਵੀ, ਮਾਂ ਨੇ ਕਿਹਾ। ਹੁਣ ਵਾਰ-ਵਾਰ ਮਾਂ ਦੇ ਕਹਿਣ ਤੇ ਬਿੱਟੂ ਲੈ ਤੁਰਿਆ ਗੁੱਡੀ ਨੂੰ। ਅੱਜ ਤਜਿੰਦਰ ਤੇ ਪ੍ਰੀਤੀ ਦੋਹੇਂ ਘਰੇ ਸੀ ਦਾਦੀ ਕੋਲ। ਪ੍ਰੀਤੀ ਨੂੰ ਤਾਂ ਪਤਾ ਸੀ ਕਿ ਮੈਨੂੰ ਲੈ ਕੇ ਨਹੀਂ ਜਾਣਾ, ਤਜਿੰਦਰ ਤਾਂ ਰੁਕ ਗਿਆ ਕਿਉਂਕਿ ਪ੍ਰੀਤੀ ਘਰੇ ਸੀ। ਰਾਹ ਵਿੱਚ ਦੋਹਾਂ ਦੀ ਖਹਿਬਾਜ਼ੀ ਹੋਈ ਜਾਵੇ, ਲੜਦੇ ਭਿੜਦੇ ਪਹੁੰਚ ਗਏ ਫੋਨ ਕਰਨ। ਅੱਜ ਭੀੜ ਵੀ ਨਹੀਂ ਸੀ ਦੁਕਾਨ ਤੇ। ਗੁੱਡੀ ਦੀ ਵਾਰੀ ਆ ਗਈ ਤੇ ਗੱਲ ਖਾਸ ਨਹੀਂ ਹੋਈ ਬਿੰਦਰੋ ਨਾਲ। ਸੁਰਿੰਦਰ ਨੇ ਹੀ ਗੱਲ ਕੀਤੀ ਤੇ ਦੱਸਿਆ ਕਿ ਸਭ ਠੀਕ ਆ, ਤੁਸੀਂ ਸਾਡੀ ਫਿਕਰ ਨਾ ਕਰਿਓ, ਇੱਥੇ ਸਭ ਮਿਲਦਾ।
ਬਿੱਟੂ ਇੱਕ ਪਾਸੇ ਖਲੋਤਾ ਸੀ। ਗੁੱਡੀ ਫੋਨ ਕਰਕੇ ਬਾਹਰ ਆ ਗਈ ਤਾਂ ਬਿੱਟੂ ਬੜਾ ਹੈਰਾਨ ਹੋਇਆ। ਪੈਸੇ ਦੇਣ ਲੱਗਾ, ਬਿੱਲ ਵੀ ਘੱਟ ਆਇਆ ਸੀ। ਪਹਿਲਾਂ ਤਾਂ ਖੁਸ਼ ਹੋ ਗਿਆ, ਫਿਰ ਗੁੱਡੀ ਨੂੰ ਕਹਿਣ ਲੱਗਾ, ਨਾ ਕਰ ਲੈਣੀ ਸੀ ਗੱਲ, ਮੈਂ ਤਾਂ ਉਦਾਂ ਹੀ ਕਿਹਾ ਸੀ। ਤਾਂ ਗੁੱਡੀ ਬੋਲੀ, ਮੈਂ ਤੇਰੇ ਕਰਕੇ ਨਹੀਂ ਰੱਖ ਕੇ ਆਈ ਫੋਨ, ਸੁਰਿੰਦਰ ਨੇ ਹੀ ਗੱਲ ਨਹੀਂ ਕੀਤੀ ਤੇ ਦੱਸਿਆ ਕਿ ਦੋ ਚਾਰ ਦਿਨਾਂ ਮਗਰੋਂ ਕਰਿਓ ਗੱਲ, ਬਿੰਦਰੋ ਨਾਲ ਤਾਂ ਹੋਈ ਨਹੀਂ। ਮੈਂ ਵੀ ਕਮਲੀ ਆਂ, ਪਹਿਲਾਂ ਹੀ ਪਤਾ ਪਹਿਲਾਂ ਹੀ ਪਤਾ ਨਹੀਂ ਲੱਗਿਆ ਕਿ ਉਹ ਕਿਵੇਂ ਕਰ ਲੂ ਗੱਲ, ਹੁਣ ਤਾਂ ਚੱਲਣਾ ਫਿਰਨਾ ਵੀ ਔਖਾ। ਬਿੱਟੂ ਬੋਲਿਆ, ਅੱਛਾ। ਤਾਂ ਗੁੱਡੀ ਬੋਲੀ, ਉਹਦਾ ਆਪਰੇਸ਼ਨ ਹੋਇਆ, ਮਾਮੀ ਦੱਸਦੀ ਸੀ। ਸਿਕੰਦਰ ਸਿਉਂ ਦੀ ਨੂੰਹ ਦਾ ਵੀ ਪਿੱਛੇ ਜਿਹੇ ਆਪਰੇਸ਼ਨ ਹੋਇਆ ਸੀ, ਬਾਹਲਾ ਔਖਾ ਹੁੰਦਾ, ਮੈਨੂੰ ਪਤਾ। ਮੈਂ ਸਿਕੰਦਰ ਸਿਉਂ ਦੀ ਘਰਵਾਲੀ ਨੂੰ ਚੰਡੀਗੜ੍ਹ ਦੇ ਹਸਪਤਾਲ 'ਚ ਛੱਡ ਕੇ ਆਇਆ ਸੀ ਦੋ ਵਾਰ, ਉਹ ਦੱਸਦੀ ਸੀ। ਬਿੱਟੂ ਬੋਲਿਆ। ਗੱਲਾਂ ਬਾਤਾਂ ਕਰਦੇ ਦੋਹੇਂ ਜਾਣੇ ਤੁਰ ਪਏ। ਗੁੱਡੀ ਦਾ ਧਿਆਨ ਬਿੰਦਰੋ ਵਿੱਚ ਹੀ ਸੀ। ਹੁਣ ਚੁੱਪ-ਚੁੱਪ ਸਕੂਟਰ ਤੇ ਬੈਠੇ ਹੋਏ ਦੋਹੇਂ ਜਾਣੇ ਘਰ ਪਹੁੰਚ ਗਏ। ਹੁਣ ਦੋ ਕੁ ਦਿਨਾਂ ਮਗਰੋਂ ਗੁਰਭੇਜ ਤੇ ਸੁਰਜੀ ਸੁਰਜੀਤ ਬਿੰਦਰੋ ਦੇ ਪੇਕੀ ਮਲਕੀਤ ਤੇ ਸੰਤੋਖੀ ਦਾ ਮੂੰਹ ਮਿੱਠਾ ਕਰਾਉਣ ਗਏ। ਮਾਂ ਨੂੰ ਵੀ ਵਧਾਈ, ਮਾਂ ਨੂੰ ਵੀ ਧੀ ਦੀ ਬਾਹਲੀ ਚਿੰਤਾ ਸੀ। ਮਾਂ ਨੇ ਵਧਾਈ ਦਿੱਤੀ ਸੁਰਜੀਤ ਨੂੰ ਤੇ ਸੁਰਜੀਤ ਨੇ ਵੀ ਸੰਤੋਖੀ ਨੂੰ ਵਧਾਈ ਦਿੱਤੀ। ਕਰਦੇ ਕਰਦੇ ਹੁਣ ਦੋ ਕੁ ਮਹੀਨੇ ਨਿਕਲ ਗਏ। ਫੋਨ ਕਰਨ ਤੇ ਪਤਾ ਲੱਗਾ ਕਿ ਬਿਲਕੁਲ ਠੀਕ ਆ ਬਿੰਦਰੋ ਤੇ ਦੋਵੇਂ ਜਵਾਕ ਵੀ ਉਹਦੇ ਠੀਕ ਨੇ। ਬਿੰਦਰੋ ਤੇ ਸੁਰਿੰਦਰ ਨੇ ਮੁੰਡੇ ਦਾ ਨਾਮ ਗੈਰੀ ਤੇ ਕੁੜੀ ਦਾ ਨਾਮ ਹੈਰੀ ਰੱਖਿਆ। ਸੁਰਜੀਤ ਕਹਿਣ ਲੱਗੀ, ਆਹ ਕੀ ਨਾਮ ਆ ਗੈਰੀ ਹੈਰੀ? ਤਾਂ ਗੁਰਭੇਜ ਬੋਲਿਆ, ਜੈਸਾ ਦੇਸ ਵੈਸਾ ਭੇਸ। ਗੁਰਜੀਤ ਸੁਰਜੀਤ ਕੌਰ, ਕੋਈ ਨਹੀਂ, ਜਦੋਂ ਪੰਜਾਬ ਆਏ ਆਪਾਂ ਉਹਨਾਂ ਨੂੰ ਗੁਰਵਿੰਦਰ ਸਿੰਘ ਤੇ ਹਰਜਿੰਦਰ ਕੌਰ ਬੁਲਾਇਆ ਕਰਾਂਗੇ। ਹੁਣ ਦੋਵੇਂ ਜਾਣੇ ਹੱਸ ਪਏ। ਫਿਰ ਸੁਰਜੀਤ ਨੇ ਅੱਖਾਂ ਭਰ ਲਈਆਂ। ਬਾਹਲਾ ਮਨ ਹੋ ਰਿਹਾ ਸੀ ਦੇਖਣ ਨੂੰ, ਮਿਲਣ ਨੂੰ ਜਵਾਕਾਂ ਨੂੰ, ਕਿੰਨੀ ਦੂਰ ਜੋ ਬੈਠੇ ਸੀ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।